ਜੇਕਰ ਦੋਸਤੋ ਤੁਸੀਂ ਚਾਹੁੰਦੇ ਹੋ ਕਿ ਜਿਹੜੀਆਂ ਸਾਡੀਆਂ ਮੁਰਗੀਆਂ ਨੇ ਉਹ ਟਾਈਮ ਸਿਰ ਆਂਡੇ ਤੇ ਆ ਜਾਣ, ਫਿਰ ਤੁਸੀਂ ਇਹ ਬਿਲਕੁਲ ਸਹੀ ਵੀਡੀਓ ਤੇ ਆਏ ਹੋ, ਕਿਉਂਕਿ ਆਪਾਂ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ ਕਿ ਕਿਹੜੀਆਂ ਗੱਲਾਂ ਦਾ ਤੁਸੀਂ ਨੇ ਧਿਆਨ ਰੱਖਣਾ ਤਾਂ ਜੋ ਮੁਰਗੀ ਟਾਈਮ ਸਿਰ ਆਂਡੇ ਤੇ ਆ ਸਕੇ। ਬਹੁਤ ਸਾਰੇ ਵੀਰਾਂ ਦਾ ਇਹ ਸਵਾਲ ਹੁੰਦੇ ਨੇ, ਫੋਨ ਆਉਂਦੇ ਨੇ ਕਿ ਬਾਈ ਜੀ, ਜਿਹੜੀ ਸਾਡੀ ਮੁਰਗੀ ਆ ਉਹ ਆਂਡੇ ਤੇ ਨਹੀਂ ਆ ਰਹੀ, ਅਸੀਂ ਫੀਡ ਵੀ ਪ੍ਰੋਪਰ ਪਾ ਰਹੇ ਹਾਂਗੇ ਤੇ ਦੂਸਰਾ ਅਸੀਂ ਜਿਹੜਾ ਸਾਡਾ ਰੱਖ ਰਖਾਵ ਆ ਉਹ ਵੀ ਬਹੁਤ ਵਧੀਆ ਹੈਗਾ, ਪਰ ਜਿਹੜੀ ਮੁਰਗੀ ਆ ਉਹ ਆਂਡੇ ਤੇ ਨਹੀਂ ਆ ਰਹੀ। ਇਹ ਬਹੁਤ ਸਾਰੇ ਵੀਰਾਂ ਦੇ ਜਿਹੜੇ ਸਵਾਲ ਹੁੰਦੇ ਨੇਗੇ, ਮੈਨੂੰ ਦੋ ਤਿੰਨ ਦਿਨ ਹੋ ਗਏ ਮੈਸੇਜ ਆਉਂਦਿਆਂ ਨੂੰ, ਕਾਲਾਂ ਵੀ ਆਉਂਦੀਆਂ ਨੇ। ਸੋ ਆਪਾਂ ਸੋਚਿਆ ਕਿ ਸਾਰੇ ਵੀਰਾਂ ਲਈ ਇੱਕ ਆਪਾਂ ਵੀਡੀਓ ਬਣਾ ਦਿੰਨੇ ਆ। ਸੋ ਤੁਹਾਡੇ ਪੰਜ ਸੱਤ ਕੁ ਮਿੰਟ ਲੈਣੇ ਨੇ ਦੋਸਤੋ, ਜ਼ਿਆਦਾ ਸਮਾਂ ਆਪਾਂ ਲੈਂਦੇ ਨਹੀਂ ਹੈਗੇ। ਸੋ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਜਿਹੜਾ ਸਾਡਾ ਜਾਨਵਰ, ਸਾਡੀਆਂ ਜਿਹੜੀਆਂ ਮੁਰਗੀਆਂ ਨੇ ਟਾਈਮ ਸਿਰ ਆਂਡੇ ਤੇ ਆ ਜਾਣ, ਤਾਂ ਫਿਰ ਤੁਸੀਂ ਵੀਡੀਓ ਇਹ ਪੂਰੀ ਦੇਖਿਓ, ਸਕਿੱਪ ਨਾ ਕਰਿਓ। ਤੁਹਾਡੇ ਪੰਜ ਸੱਤ ਕੁ ਮਿੰਟ ਹੀ ਲੈਣੇ ਆਪਾਂ, ਜ਼ਿਆਦਾ ਤੁਹਾਡਾ ਸਮਾਂ ਨਹੀਂ ਲੈਂਦੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਜੇ ਵੀਡੀਓ ਵਧੀਆ ਲੱਗੀ, ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਇੱਕ ਸੋਹਣਾ ਜਿਹਾ ਮੈਸੇਜ ਕਰ ਦਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਸੋ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਜਿਹੜੀ ਗੱਲਬਾਤ ਸਟਾਰਟ ਕਰ ਦਿਆਂਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਧਿਆਨ ਰੱਖਣਾ ਇਹਨਾਂ ਦੀ ਫੀਡ ਦਾ। ਜੇਕਰ ਆਪਾਂ ਇਹਨਾਂ ਨੂੰ ਪ੍ਰੋਪਰ ਫੀਡ ਦਿੰਨੇ ਆਂਗੇ, ਹੁਣ ਜਿਹੜਾ ਮੁਰਗੀਆਂ ਦਾ ਟਾਈਮ ਆ, ਤੁਸੀਂ ਉਹ ਜਿਹੜੀ ਆਂਡੇ ਵਾਲੀ ਫੀਡ ਇਹਨਾਂ ਦੀ ਸਟਾਰਟ ਕਰ ਸਕਦੇ ਹੋ, ਕਿਉਂਕਿ ਜਿਹੜੇ ਆਪਣੇ ਜਾਨਵਰ ਨੇ ਤਕਰੀਬਨ ਤਿੰਨ ਸਾਢੇ ਤਿੰਨ ਮਹੀਨਿਆਂ ਦੇ ਹੋ ਚੁੱਕੇ ਨੇ। ਤੁਸੀਂ ਲੇਅਰ ਵਾਲੀ ਫੀਡ ਲਿਆ ਕੇ ਇਹਨਾਂ ਨੂੰ ਪਾ ਸਕਦੇ ਹੋ, ਕਿਉਂਕਿ ਹੁਣ ਬਹੁਤ ਜਲਦੀ ਜਿਹੜੀ ਮੁਰਗੀ ਉਹ ਆਂਡੇ ਤੇ ਆ ਜੂਗੀ। ਗਰੋਥ ਜਿਹੜੀ ਕਰਨੀ ਸੀ ਜਿਹੜੀ ਮੁਰਗੀ ਨੇ ਕਰ ਲਈ। ਸੋ ਫੀਡ ਜੇਕਰ ਤੁਸੀਂ ਇੱਕ ਟਾਈਮ ਪਾ ਰਹੇ ਹੋ, ਇੱਕ ਟਾਈਮ ਦੂਸਰਾ ਦੂਸਰੀ ਚੀਜ਼ ਕਿਣਕੀ ਲਗਾ ਲਓ ਜਾਂ ਫਿਰ ਸਬਜ਼ੀਆਂ ਦੀ ਵੇਸਟੇਜ, ਤਾਂ ਬਹੁਤ ਵਧੀਆ ਕਰ ਰਹੇ ਹੋ। ਕਈ ਵੀਰ ਕੀ ਕਰਦੇ ਨੇ, ਫੀਡ ਬਿਲਕੁਲ ਬੰਦ ਕਰ ਦਿੰਦੇ ਨੇ। ਇੱਕ ਵੀਰ ਦਾ ਮੇਰੇ ਕੋਲ ਫੋਨ ਆਇਆ ਕਿ ਆਪਾਂ ਫੀਡ ਨਹੀਂ ਪਾ ਰਹੇ, ਹੋਰ ਚੀਜ਼ਾਂ ਪਾ ਰਹੇ ਹਾਂਗੇ। ਬਾਈ ਆਪਾਂ ਹਮੇਸ਼ਾ ਇਹੀ ਗੱਲ ਕਹਿਣੇ ਹੁੰਦੇ ਆ ਕਿ ਜਦੋਂ ਤੁਸੀਂ ਪੋਲਟਰੀ ਫਾਰਮਿੰਗ 'ਚ ਆਉਣਾ ਤਾਂ ਮੁਰਗੀਆਂ ਲਈ ਫੀਡ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ, ਕਿਉਂਕਿ ਜਦੋਂ ਆਪਾਂ ਨੇ ਮੁਨਾਫਾ ਲੈਣਾਗਾ ਤਾਂ ਆਪਾਂ ਨੂੰ ਜਿਹੜੀ ਆਂਡੇ ਦੀ ਪ੍ਰੋਡਕਸ਼ਨ ਜ਼ਿਆਦਾ ਚਾਹੀਦੀ ਹੁੰਦੀ ਹੈਗੀ। ਸੋ ਆਂਡੇ ਦੀ ਜ਼ਿਆਦਾ ਪ੍ਰੋਡਕਸ਼ਨ ਲੈਣ ਲਈ ਜਿਹੜਾ ਫੀਡ ਪ੍ਰੋਪਰ ਜਿਹੜੀਆਂ ਮੁਰਗੀਆਂ ਨੂੰ ਪੈਣੀ ਜ਼ਰੂਰੀ ਆ। ਹਾਂ, ਆਪਾਂ ਫੀਡ ਦਾ ਖਰਚਾ ਘੱਟ ਜ਼ਰੂਰ ਕਰ ਸਕਦੇ ਹਾਂ, ਜਿਸ ਤਰ੍ਹਾਂ ਹਰੀਆਂ ਸਬਜ਼ੀਆਂ ਪਾ ਕੇ, ਦੂਸਰਾ ਉਹਨਾਂ ਨੂੰ ਕਿਣਕੀ ਵਗੈਰਾ ਪਾ ਕੇ, ਵੇਸਟੇਜ ਪਾ ਕੇ, ਸਬਜ਼ੀਆਂ ਦੀ ਵੇਸਟੇਜ ਪਾ ਕੇ, ਠੀਕ ਹੈ ਨਾ, ਤੇ ਕਣਕ ਦੀ ਕਿਣਕੀ, ਚੌਲਾਂ ਦੀ ਕਿਣਕੀ, ਇਹ ਪਾ ਕੇ ਆਪਾਂ ਸਭ ਕੁਝ ਪਾ ਕੇ ਜਿਹੜਾ ਫੀਡ ਦਾ ਖਰਚਾ ਘੱਟ ਜ਼ਰੂਰ ਕਰ ਸਕਦੇ ਹਾਂ। ਪਰ ਜਿਹੜੇ ਵੀਰ ਕਹਿੰਦੇ ਨੇ ਕਿ ਅਸੀਂ ਫੀਡ ਤੋਂ ਬਿਨਾਂ ਪ੍ਰੋਪਰ ਆਂਡਾ ਲੈ ਲਾਂਗੇ, ਮੁਰਗੀ ਨੂੰ ਟਾਈਮ ਸਿਰ ਆਂਡੇ ਤੇ ਲੈ ਆਵਾਂਗੇ, ਸੋ ਬਾਈ ਇਹ ਤੁਹਾਡੀ ਗਲਤ ਫਹਿਮੀ ਆ। ਫੀਡ ਤੋਂ ਬਿਨਾਂ ਮੁਰਗੀ ਆਂਡੇ ਤੇ ਜਲਦੀ ਨਹੀਂ ਆਊ, ਆਂਡਾ ਦੇਣ ਲੱਗ ਜੂ ਪਰ ਜ਼ਿਆਦਾ ਸਮਾਂ ਲੈ ਜੂ ਤੇ ਜ਼ਿਆਦਾ ਤੁਹਾਡਾ ਖਰਚਾ ਕਰਾ ਦੂ। ਸੋ ਸਭ ਤੋਂ ਪਹਿਲਾਂ ਸੋ ਸਭ ਤੋਂ ਪਹਿਲਾਂ ਜਿਹੜੀ ਫੀਡ ਪ੍ਰੋਪਰ ਇਹਨਾਂ ਨੂੰ ਆਪਾਂ ਨੇ ਦੇਣੀ ਹੈਗੀ। ਹੁਣ ਦੂਜੇ ਨੰਬਰ ਤੇ ਆਪਾਂ ਗੱਲਬਾਤ ਕਰਦੇ ਹਾਂ ਕੈਲਸ਼ੀਅਮ ਤੁਸੀਂ ਨੇ ਕਿਹੜਾ ਦੇਣਾ, ਹੁਣੇ ਤੋਂ ਸਟਾਰਟ ਕਰ ਲਓ ਜੇਕਰ ਤੁਸੀਂ ਸਟਾਰਟ ਨਹੀਂ ਕੀਤਾ, ਕਿਉਂਕਿ ਆਪਾਂ ਹਰ ਵੀਡੀਓ 'ਚ ਤੁਹਾਨੂੰ ਬਾਰ-ਬਾਰ ਇਹ ਕਹਿੰਦੇ ਆਏ ਹਾਂ ਕਿ ਕੈਲਸ਼ੀਅਮ ਇਹਨਾਂ ਲਈ ਬਹੁਤ ਜ਼ਿਆਦਾ ਦੋਸਤੋ ਜ਼ਰੂਰੀ ਹੁੰਦਾ। ਜਦੋਂ ਮੁਰਗੀ ਆਂਡਾ ਦਿੰਦੀ ਹੈ, ਆਂਡੇ ਦਾ ਜਿਹੜਾ ਛਿਲਕਾ ਹੁੰਦਾ, ਕਈ ਵੀਰਾਂ ਦੇ ਸਵਾਲ ਹੁੰਦੇ ਨੇ ਕਿ ਉਹ ਪੋਲਾ ਹੁੰਦਾ, ਉਹ ਬਹੁਤ ਜ਼ਿਆਦਾ ਨਰਮ ਹੁੰਦਾ। ਸੋ ਇਹੀ ਕਾਰਨ ਹੁੰਦੇ ਨੇ ਜਦੋਂ ਆਪਾਂ ਇਹਨਾਂ ਨੂੰ ਕੈਲਸ਼ੀਅਮ ਨਹੀਂ ਦਿੰਦੇ, ਉਦੋਂ ਜਿਹੜਾ ਮੁਰਗੀ ਦਾ ਜਿਹੜਾ ਆਂਡਾ ਹੁੰਦਾ, ਉਹਦਾ ਛਿਲਕਾ ਹੁੰਦਾ ਜਿਹੜਾ, ਉਹ ਬਹੁਤ ਜ਼ਿਆਦਾ ਪਤਲਾ ਰਹਿ ਜਾਂਦਾ, ਬਹੁਤ ਜ਼ਿਆਦਾ ਜਿਹੜਾ ਸਖਤ ਨਹੀਂ ਹੁੰਦਾ, ਨਰਮ ਰਹਿ ਜਾਂਦਾ। ਸੋ ਕੈਲਸ਼ੀਅਮ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਮੁਰਗੀਆਂ ਨੂੰ ਕਿਹੜਾ ਪਾਉਣਾ ਗਾ। ਸੋ ਦੋਸਤੋ, ਆਪਾਂ ਉਹ ਚੀਜ਼ ਦੱਸਦੇ ਹਾਂ ਜਿਹੜੀ ਆਪਾਂ ਚੀਜ਼ ਆਪਣੀਆਂ ਮੁਰਗੀਆਂ ਤੇ ਵਰਤੀ ਹੋਵੇ। ਸੋ ਆਪਾਂ ਜਿਹੜਾ ਕੈਲਸ਼ੀਅਮ ਕਹਾਂਗੇ ਦੋਸਤੋ, ਉਹ ਆਕਸਥੋਵਿਟ ਕੈਲਸ਼ੀਅਮ ਆ। ਉਹ ਆਪਾਂ ਹੁਣ ਜਿਹੜੀ ਫੋਟੋ ਵੀ ਉਹਦੀ ਲਗਾ ਦਿੱਤੀ, ਇਹ ਕੈਲਸ਼ੀਅਮ ਆ, ਤੁਸੀਂ ਇਹ ਦੇ ਸਕਦੇ ਹੋਗੇ। ਸੋ ਇਹ ਕੈਲਸ਼ੀਅਮ ਦੇਣਾ ਕਿੰਨੀ ਮਾਤਰਾ 'ਚ, ਹੁਣ ਵੱਡਾ ਸਵਾਲ ਇਹ ਵੀ ਆਉਂਦਾ ਗਾ। ਸੋ ਦੋਸਤੋ, ਇਹ ਤੁਸੀਂ ਕੀ ਕਰਨਾਗਾ, ਸੌ ਮੁਰਗੀ ਮਗਰ ਜਿਹੜਾ ਇਹਦਾ ਇੱਕ ਢੱਕਣ ਹੁੰਦਾ ਉਹ ਪਾ ਕੇ ਉਹਨੂੰ ਚੰਗੀ ਤਰ੍ਹਾਂ ਘੋਲ ਕੇ ਜਿਹੜਾ ਮੁਰਗੀਆਂ ਨੂੰ ਦੇ ਸਕਦੇ ਹੋ। ਇਹ ਉਦੋਂ ਦੇਣਾ ਜਦੋਂ ਮੁਰਗੀਆਂ ਚੰਗੀ ਤਰ੍ਹਾਂ ਪਿਆਸੀਆਂ ਹੋਣ, ਕਿਉਂਕਿ ਉਹ ਸਾਰਾ ਜਿਹੜਾ ਪਾਣੀ ਉਹ ਪੀ ਲੈਂਦੀਆਂ ਨੇ। ਕੈਲਸ਼ੀਅਮ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ ਗਾ। ਦੂਸਰੇ ਨੰਬਰ ਤੇ ਜਿਹੜਾ ਕੈਲਸ਼ੀਅਮ ਨਾਲ ਜਿਹੜਾ ਮੁਰਗੀਆਂ 'ਚ ਚਮਕ ਬਹੁਤ ਆ ਜਾਂਦੀ ਹੈਗੀ ਤੇ weight ਵੀ ਵਧੀਆ, ਗਰੋਥ ਵੀ ਵਧੀਆ ਕਰਦੀਆਂ ਨੇ। ਸੋ ਜਾਨਵਰ ਆਪਣੇ ਸੋਹਣੇ ਲੱਗਦੇ ਨੇ। ਸੋ ਕੈਲਸ਼ੀਅਮ ਪਾਉਣਾ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਅਗਲੀ ਜਿਹੜੀ ਗੱਲ ਆ, ਜਿਹੜਾ ਹੁਣ ਗਰਮੀਆਂ ਦਾ ਸਮਾਂ, ਇਹਨਾਂ ਲਈ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਚਾਹੀਦੀ ਹੁੰਦੀ ਹੈ ਇਹਨਾਂ ਨੂੰ। ਜਦੋਂ ਮੁਰਗੀ ਆਂਡੇ ਤੇ ਆਉਣ ਵਾਲੀ ਹੁੰਦੀ ਆ, ਉਦੋਂ ਇਹਨਾਂ ਨੂੰ ਪਾਣੀ ਬਹੁਤ ਜ਼ਿਆਦਾ ਚਾਹੀਦਾ ਹੁੰਦਾ, ਕਿਉਂਕਿ ਤੁਸੀਂ ਸਾਰੇ ਵੀਰ ਜਾਣਦੇ ਹੋ ਪਾਣੀ ਦੀ ਮਾਤਰਾ ਆਂਡੇ 'ਚ ਬਹੁਤ ਜ਼ਿਆਦਾ ਹੁੰਦੀ ਆ। ਜ਼ਿਆਦਾ ਮਾਤਰਾ ਜਿਹੜੀ ਆਂਡੇ 'ਚ ਪਾਣੀ ਦੀ ਹੁੰਦੀ ਆ, ਇਸ ਲਈ ਇਹਨਾਂ ਨੂੰ ਪਾਣੀ ਦੀ ਬਹੁਤ ਜ਼ਿਆਦਾ ਜਿਹੜੀ ਜ਼ਰੂਰਤ ਹੁੰਦੀ ਹੈਗੀ। ਸੋ ਪਾਣੀ ਇਹਨਾਂ ਦੇ ਸੈਟਅੱਪ 'ਚ, ਇਹਨਾਂ ਦੇ ਖੁੱਡੇ 'ਚ ਜਾਂ ਤੁਹਾਡਾ ਫਾਰਮ ਆ, ਹਰ ਟਾਈਮ ਜਿਹੜਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ ਤੇ ਪਾਣੀ ਸਾਫ਼ ਸੁਥਰਾ ਵੀ ਜਿਹੜਾ ਪ੍ਰੋਪਰ ਹੋਵੇ। ਕਈ ਵਾਰ ਕੀ ਕਰਦੇ ਨੇ, ਪਾਣੀ ਜਿਹੜਾ ਉਹ ਗੰਦਾ ਰੱਖੀ ਰੱਖਦੇ ਨੇ ਤੇ ਉਹ ਪੀ ਕੇ ਜਿਹੜੀਆਂ ਮੁਰਗੀਆਂ ਬਿਮਾਰ ਹੋ ਜਾਂਦੀਆਂ ਨੇ। ਸੋ ਜਿਹੜਾ ਅਗਲਾ ਪੁਆਇੰਟ ਆ, ਜਿਹੜਾ ਅਗਲੇ ਤਰੀਕੇ ਨਾਲ ਤੁਸੀਂ ਮੁਰਗੀਆਂ ਨੂੰ ਜਲਦੀ ਆਂਡੇ ਤੇ ਲੈ ਸਕਦੇ ਹੋ, ਉਹ ਵੀ ਤੁਹਾਨੂੰ ਦੱਸਦੇ ਹਾਂ। ਸੋ ਇਸ ਟਾਈਮ ਤੁਸੀਂ ਨੇ ਮੁਰਗੀਆਂ ਨੂੰ ਬਿਮਾਰੀ ਤੋਂ ਬਚਾ ਕੇ ਰੱਖਣਾ। ਕਿਉਂ ਬਚਾ ਕੇ ਰੱਖਣਾ? ਕਿਉਂਕਿ ਹੁਣ ਅਗਲਾ ਸਮਾਂ ਜਿਹੜਾ ਮੁਰਗੀਆਂ ਦਾ ਆਂਡੇ ਦੇਣ ਦਾ। ਜੇਕਰ ਤੁਹਾਡੇ ਫਾਰਮ ਤੇ ਕੋਈ ਮੁਰਗੀ ਬਿਮਾਰ ਹੁੰਦੀ ਹੈ, ਇੱਕ ਜਾਂ ਦੋ ਜਾਂ ਫਿਰ ਜ਼ਿਆਦਾ ਮੁਰਗੀਆਂ ਬਿਮਾਰ ਹੁੰਦੀਆਂ, ਤਾਂ ਉਹ ਆਂਡੇ ਤੇ ਬਹੁਤ ਜ਼ਿਆਦਾ ਲੇਟ ਆਉਂਦੀਆਂ ਨੇ, ਕਿਉਂਕਿ ਜਦੋਂ ਇਹਨਾਂ 'ਚ ਬਿਮਾਰੀ ਆ ਜੇ ਤਾਂ ਉਹ ਆਂਡਾ ਡਿਲੇ ਕਰ ਦਿੰਦੀਆਂ ਨੇ, ਕਹਿਣ ਤੋਂ ਭਾਵ ਕਾਫੀ ਲੇਟ ਕਰ ਦਿੰਦੀਆਂ ਨੇ। ਸੋ ਤੁਸੀਂ ਜਿਹੜੀ ਬਿਮਾਰੀ ਆਉਣ ਤੋਂ, ਜਿਹੜੀ ਫਾਰਮ 'ਚ ਬਿਮਾਰੀ ਆਉਣ ਤੋਂ ਖਾਸ ਧਿਆਨ ਰੱਖਣਾ ਗਾ, ਫਾਰਮ 'ਚ ਬਿਮਾਰੀ ਨਾ ਆਵੇ। ਸੋ ਫਾਰਮ 'ਚ ਤੁਸੀਂ ਫੁੱਲ ਸਾਫ਼ ਸਫਾਈ ਰੱਖਣੀ ਹੈਗੀ। ਇਹ ਵੀ ਜਿਹੜਾ ਵੱਡਾ ਪੁਆਇੰਟ ਹੈਗਾ ਮੁਰਗੀਆਂ ਨੂੰ ਛੇਤੀ ਆਂਡੇ ਤੇ ਲਿਆਉਣ ਤੇ, ਕਿਉਂਕਿ ਜੇ ਬਿਮਾਰੀ ਆ ਗਈ ਫਾਰਮ 'ਚ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਮੁਰਗੀ ਬਹੁਤ ਜ਼ਿਆਦਾ ਜਿਹੜੀ ਲੇਟ ਉਹ ਆਂਡੇ ਤੇ ਆਊਗੀ। ਸੋ ਹੁਣ ਅਗਲੀ ਗੱਲਬਾਤ ਵੱਲ ਆਪਾਂ ਵਧਦੇ ਹਾਂ। ਸੋ ਇਸ ਇਸ ਸਮੇਂ ਜਿਹੜਾ ਦੋਸਤੋ ਤੁਸੀਂ ਇੱਕ ਚੀਜ਼ ਇਹਨਾਂ ਨੂੰ ਹੋਰ ਜਿਹੜੀ ਐਡ ਕਰਨੀ ਇਹਨਾਂ ਦੀ ਖੁਰਾਕ 'ਚ, ਉਹ ਕੀ ਹੈਗੀ ਹੁਣ, ਉਹ ਬਹੁਤ ਜ਼ਿਆਦਾ ਜ਼ਰੂਰੀ ਆ ਇਸ ਸਮੇਂ ਜੇਕਰ ਆਪਾਂ ਗੱਲਬਾਤ ਕਰੀਏ। ਸੋ ਇਸ ਸਮੇਂ ਜਿਹੜੀ ਚੀਜ਼ ਤੁਸੀਂ ਨੇ ਐਡ ਕਰਨੀ ਆ, ਉਹ ਆ ਨਿੰਮ ਦੇ ਪੱਤੇ। ਨਿੰਮ ਦੇ ਪੱਤੇ ਤੁਸੀਂ ਨੇ ਇਹਨਾਂ ਨੂੰ ਹੁਣ ਦੇਣੇ ਨੇ ਆਹ ਸਮੇਂ 'ਚ, ਕਿਉਂਕਿ ਨਿੰਮ ਦੇ ਪੱਤੇ ਦੋਸਤੋ ਕੌੜੇ ਹੁੰਦੇ ਨੇ, ਕੌੜੇ ਹੋਣ ਦੇ ਨਾਲ ਨਾਲ ਉਹ ਬਹੁਤ ਜ਼ਿਆਦਾ ਲਾਭਦਾਇਕ ਵੀ ਹੁੰਦੇ ਨੇ, ਕਿਉਂਕਿ ਜਿਹੜੇ ਨਿੰਮ ਦੇ ਪੱਤਿਆਂ 'ਚ ਬਹੁਤ ਜ਼ਿਆਦਾ ਗੁਣ ਹੁੰਦੇ ਨੇ। ਸਭ ਤੋਂ ਵੱਡਾ ਜਿਹੜਾ ਗੁਣ ਆ, ਉਹ ਜਿਹੜੀ ਮੁਰਗੀਆਂ ਦੀ ਡੀਵਾਰਮਿੰਗ ਕਰਦੇ ਨੇਗੇ। ਜੇਕਰ ਨਿੰਮ ਦੇ ਪੱਤੇ ਆਪਣੀਆਂ ਮੁਰਗੀਆਂ ਦੋਸਤੋ ਖਾਣਗੀਆਂ ਤਾਂ ਆਪਣੀਆਂ ਮੁਰਗੀਆਂ ਦੀ ਡੀਵਾਰਮਿੰਗ ਹੋ ਜੂ, ਕਿਉਂਕਿ ਨਿੰਮ ਬਹੁਤ ਜ਼ਿਆਦਾ ਕੌੜਾ ਹੁੰਦਾ ਗਾ, ਕਾਫੀ ਜ਼ਿਆਦਾ ਕੌੜਾ ਹੁੰਦਾ, ਤੁਸੀਂ ਸਾਰੇ ਜਾਣਦੇ ਹੋ। ਜਿਸ ਤਰ੍ਹਾਂ ਮਨੁੱਖੀ ਸਰੀਰ ਲਈ ਨਿੰਮ ਬਹੁਤ ਵਧੀਆ, ਉਸੇ ਤਰ੍ਹਾਂ ਜਿਹੜਾ ਜਾਨਵਰਾਂ ਲਈ, ਪੰਛੀਆਂ ਲਈ ਵੀ ਬਹੁਤ ਜ਼ਿਆਦਾ ਵਧੀਆ ਹੁੰਦਾ। ਤੁਸੀਂ ਜਦੋਂ ਇਹਨਾਂ ਨੂੰ ਤੁਸੀਂ ਹਰਾ ਚਾਰਾ, ਪੱਠਾ, ਪੱਠੇ ਕੋਈ ਵੀ ਪਾਉਣੇ ਆ, ਉਹ 'ਚ ਤੁਸੀਂ ਨਿੰਮ ਕੁਤਰ ਕੇ ਪਾ ਦੇਣਾ ਗਾ। ਉਹਦੇ ਨਾਲ ਜਿਹੜੀ ਮੁਰਗੀਆਂ ਦੇ ਅੰਦਰ ਜੀ ਹੋਣਗੇ, ਕੋਈ ਵੀ ਜਿਹੜਾ ਐਂਟੀ ਬੈਕਟੀਰੀਆ ਹੋਊਗਾ, ਉਹ ਸਾਰਾ ਉਸ ਜਿਹੜਾ ਨਿੰਮ ਦੇ ਪੱਤੇ ਖਾਣਗੇ ਉਹਦੇ ਨਾਲ ਬਾਹਰ ਆ ਜੂ, ਕਿਉਂਕਿ ਨਿੰਮ ਦਾ ਪੱਤਾ ਜਿਹੜਾ ਕੌੜਾ ਬਹੁਤ ਜ਼ਿਆਦਾ ਹੁੰਦਾ। ਇੱਕ ਤਰ੍ਹਾਂ ਦੀ ਇਹਨਾਂ ਦੀ ਡੀਵਾਰਮਿੰਗ ਹੋ ਜੂ। ਉਹਦੇ ਨਾਲ ਦੋਸਤੋ ਮੁਰਗੀ ਪ੍ਰੋਪਰ weight gain ਕਰੂ, ਪ੍ਰੋਪਰ ਗਰੋਥ ਕਰੂਗੀ, ਤਾਂ ਜਿਹੜੀ ਮੁਰਗੀ ਉਹ ਜਲਦੀ ਆਂਡੇ ਤੇ ਆ ਜੂਗੀ। ਸੋ ਦੋਸਤੋ, ਇਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਨਵੀਆਂ-ਨਵੀਆਂ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਿੰਦੇ ਹਾਂ ਟਾਈਮ ਟੂ ਟਾਈਮ। ਸੋ ਜੇਕਰ ਤੁਸੀਂ WhatsApp group 'ਚ ਐਡ ਹੋਣਾ, ਆਪਾਂ ਪਹਿਲਾਂ ਵੀ ਦੱਸਿਆ ਸੀ, ਆਪਣਾ WhatsApp group ਬਣਾਇਆ ਹੋਇਆ, ਉਹ ਗਰੁੱਪ 'ਚ ਐਕਸਪਰਟ ਵੀਰ ਜਿਹੜੇ ਐਡ ਨੇ, ਜਿਹੜੇ ਪੋਲਟਰੀ ਫਾਰਮਿੰਗ ਪ੍ਰਤੀ ਬਹੁਤ ਜ਼ਿਆਦਾ ਜਾਣਕਾਰੀ ਰੱਖਦੇ ਨੇ। ਸੋ ਜੇਕਰ ਤੁਸੀਂ ਉਸ ਗਰੁੱਪ 'ਚ ਐਡ ਹੋਣਾ ਤਾਂ ਤੁਸੀਂ ਕਮੈਂਟ ਬਾਕਸ 'ਚ ਆਪਣਾ ਨੰਬਰ ਤੇ ਨਾਮ ਕਮੈਂਟ ਕਰ ਦਿਓ, ਸੋ ਤੁਹਾਨੂੰ ਉਸ ਗਰੁੱਪ 'ਚ ਵੀ ਐਡ ਕਰ ਦਾਂਗੇ। ਸੋ ਹੋਰ ਜਾਣਕਾਰੀ ਲਈ ਤੁਸੀਂ ਆਪਾਂ ਨੂੰ ਮੈਸੇਜ ਵੀ ਕਰ ਸਕਦੇ ਹੋ। ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਆਪਾਂ ਅੱਗੇ ਤੋਂ ਵੀ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।